ਸਤਿ ਸ਼੍ਰੀ ਅਕਾਲ ਜੀ, Zindagi De Path channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਨੂੰ ਅੱਜ ਦੇ ਵਲੌਗ ਵਿੱਚ ਨਾ ਇੱਕ ਨੁਸਖਾ ਦੇਣ ਲੱਗੀ ਹਾਂ ਤੇ ਉਹ ਮੇਰਾ ਖੁਦ ਦਾ ਵਰਤਿਆ ਹੋਇਆ ਨੁਸਖਾ ਤੇ ਉਹ ਮੈਂ ਅੱਜ ਤੋਂ ਮਤਲਬ ਸਾਲ ਪਹਿਲਾਂ ਵਰਤਿਆ ਹੋਇਆ ਸੀ ਤੇ ਹੁਣ ਮੈਨੂੰ ਇਹਦੀ ਫੇਰ ਜ਼ਰੂਰਤ ਪੈ ਗਈ, ਤਾਂ ਕਰਕੇ ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਜਾਵੇ। ਤੇ ਇਹ ਨੁਸਖਾ ਜਿਹੜਾ ਹੈਗਾ ਨਾ, ਇਹ ਮੇਰੀ ਕਮਰ 'ਚ ਬਹੁਤ ਜ਼ਿਆਦਾ ਦਰਦ ਹੁੰਦਾ ਸੀ, ਜਿਵੇਂ ਮਤਲਬ ਕਹਿ ਲਓ ਵੀ ਜਿਵੇਂ ਕੰਮ ਕਰਦਿਆਂ ਕਰਦਿਆਂ ਵੀ ਜਿਵੇਂ ਫੱਟਾ ਨਹੀਂ ਹੁੰਦਾਗਾ ਤੇ ਸਖਤ ਹੋ ਜਾਂਦੀ ਸੀ, ਜਿਵੇਂ ਥਕਾਵਟ ਹੁੰਦੀ ਆ ਉਦੋਂ ਆਪਣੀ ਜਿਹੜੀ ਕਮਰ ਆ ਉਹ ਬਹੁਤ ਸਖਤ ਹੋ ਜਾਂਦੀ ਹੈ ਤੇ ਉਹ ਥਕਾਵਟ ਹੋਣ ਕਰਕੇ ਦਰਦ ਕਰਦੀ ਆ, ਹਨਾ। ਤੇ ਉਹ ਮੈਨੂੰ ਕਿਸੇ ਨੇ ਦੱਸਿਆ ਸੀਗਾ ਤੁਸੀਂ ਕੀਕਰ ਗੂੰਦ ਲਓ 50 ਰੁਪਏ ਦੀ ਤੇ ਦੇਸੀ ਘਿਓ ਹਨਾ ਲੈ ਕੇ ਤੇ ਉਹਨੂੰ ਗਰਮ ਕਰਕੇ, ਜਿਹੜਾ ਕਿ ਆਪਾਂ ਗਰਮ ਕਰ ਚੁੱਕੇ ਆ, ਤੇ ਹੁਣ ਆਪਾਂ ਇਹਦੇ ਵਿੱਚ ਕੀਕਰ ਗੂੰਦ ਪਾਵਾਂਗੇ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸਦਾ ਮੈਂ, ਮਤਲਬ ਜਿਹੜੀ ਕੀਕਰ ਗੂੰਦ ਆ ਉਹ ਆਪਾਂ ਸਾਬਤੀ ਲੈਣੀ ਆ, ਠੀਕ ਹੈ, ਬਰੀਕ ਪੀਸੀ ਹੋਈ ਵੀ ਨਹੀਂ ਲੈਣੀ, ਪਾਊਡਰ ਨਹੀਂ ਲੈਣਾ, ਕਿਉਂਕਿ ਜੇ ਆਪਾਂ ਪਾਊਡਰ ਲਵਾਂਗੇ, ਉਹ ਮੈਂ ਬਣਾ ਕੇ ਛੱਡਿਆ ਹੋਇਆ ਹੈਗਾ, ਬਰੀਕ ਲੈ ਆਂਦਾ ਸੀ ਤੇ ਉਹ ਮੱਚ ਗਿਆ ਸੀਗਾ, ਇਸ ਕਰਕੇ ਉਹ ਵਿੱਚ ਹੀ ਮੱਚ ਗਿਆ। ਤੇ ਆਪਾਂ ਇਸ ਕਰਕੇ ਸਾਬਤੀ ਲੈਣੀ ਹੈਗੀ, ਜਿਵੇਂ ਇਦਾਂ ਲੈਣੀ ਹੈਗੀ, ਜੇ ਇਦੋਂ ਵੀ ਮੋਟੀ ਮਿਲ ਜੇ ਤਾਂ ਵੀ ਫਿਰ ਉਦੋਂ ਵੀ ਵਧੀਆ ਹੈਗਾ। ਤੇ ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਜੀ, ਠੀਕ ਹੈ। ਤੇ ਇਹ ਨਾ 6 ਮਹੀਨਿਆਂ ਬਾਅਦ ਦੁਬਾਰਾ ਲੈਣੀ ਹੁੰਦੀ ਹੈ, ਤੇ ਇਸ ਕਰਕੇ ਹੁਣ ਆਪਾਂ ਇਹਦੇ 'ਚ ਤੁਹਾਡੇ ਸਾਹਮਣੇ ਹੀ ਬਣਾਵਾਂਗੇ ਤੇ ਬਹੁਤ ਹੀ ਕੀਮਤੀ ਜਿਹੜੀ ਚੀਜ਼ ਬਣੂਗੀ ਇਹ, ਤੇ ਮੈਨੂੰ ਇਹਦੇ ਬਹੁਤ ਹੀ ਜ਼ਿਆਦਾ ਫਾਇਦਾ ਹੋਇਆ ਹੈਗਾ। ਤੇ ਹੁਣ ਮੈਂ ਇਹ ਤਾਂ ਬਣਾ ਰਹੀ ਹਾਂ ਕਿਉਂਕਿ 6 ਮਹੀਨਿਆਂ ਬਾਅਦ ਇਹਨੂੰ ਲੈ ਲਵੇ ਬੰਦਾ, ਹਨਾ, ਕੋਈ ਵੀ ਆ, ਚਾਹੇ ਵੀਰ ਭੈਣ ਭਰਾ ਜਿਹਦੀ ਵੀ ਕਮਰ ਦਰਦ ਕਰਦੀ ਆ, ਹਨਾ, ਤੇ ਸਾਰਾ ਦਿਨ ਜਿਹਦਾ ਖੜਨ ਦਾ ਕੰਮ ਆ ਬਈ, ਉਹਨੂੰ ਤਾਂ ਹਨਾ ਇਦਾਂ ਦੀਆਂ ਚੀਜ਼ਾਂ ਖਾ ਲੈਣੀਆਂ ਚਾਹੀਦੀਆਂ ਹੈਗੀਆਂ। ਆਹ ਦੇਖੋ ਹੁਣ ਇਹ ਫੁੱਲ ਗਈ ਤੇ ਇਹ ਨਾ ਜਿਹੜਾ ਦੇਸੀ ਘਿਓ ਕਾਫੀ ਸੋਫਟ ਕਰਦੀ ਆ ਇਹ ਜਿਹੜੀ ਗੂੰਦ ਹੁੰਦੀ ਹੈ। ਤੇ ਇਹ ਆਹ ਦੇਖੋ ਹੁਣ ਇਹ ਜਮਾਂ ਨਹੀਂ ਮੱਚੀ, ਤੇ ਜੇ ਤੁਸੀਂ ਪਾਊਡਰ ਪਾਉਂਗੇ ਉਹਨੇ ਮੱਚ ਜਾਣਾ ਹੈਗਾ ਨਾਲ ਦੀ ਨਾਲ। ਤੇ ਇਹਨੂੰ ਆਪਾਂ ਹੁਣ ਮਤਲਬ 3-4 ਵਾਰੀਆਂ 'ਚ ਇਹ ਬਣੂਗੀ। ਆਹ ਦੇਖੋ ਜਮਾਂ ਹੀ ਐਂ ਬਣ ਗਈ ਜਿਵੇਂ ਸੁੱਕੀ ਗਈ ਹੈ ਨਾ, ਜਮਾਂ ਹੀ ਲੱਗਦਾ ਹੀ ਨਹੀਂ ਜਿਵੇਂ ਘਿਓ 'ਚ ਤਲੀ ਹੁੰਦੀ ਹੈ ਇਹ। ਤੇ ਇਹਨੂੰ ਸਿਮ ਰੱਖ ਲਿਓ ਕਿਉਂਕਿ ਇਹਨੂੰ ਜ਼ਿਆਦਾ ਜਲ ਨਾ ਜਾਵੇ ਹਨਾ, ਇਹਨੂੰ ਜਲਾਉਣਾ ਵੀ ਨਹੀਂ ਹੈਗਾ। ਤੇ ਮੈਨੂੰ ਲੱਗਦਾ ਜਿਹੜੀ ਮੇਰੀ ਛਾਨਣੀ ਆ ਨਾ ਇਹ ਥੋੜੀ ਜਿਹੀ ਉਹ ਆ, ਚਲੋ ਕੋਈ ਗੱਲ ਨਹੀਂ, ਬਾਅਦ 'ਚ ਇਹਨੂੰ ਮੈਂ ਉਹਦੇ ਨਾਲ ਜਿਹੜੀ ਆਪਣੀ ਚਾਹ ਪੁੰਨਦੇ ਆ ਉਹਦੇ ਨਾਲ ਪੁੰਨ ਲਾਂਗੇ, ਕੋਈ ਚੱਕਰ ਨਹੀਂ। ਬਸ ਇੰਨਾ ਵੀ ਇਹ ਜਲਣ ਤੋਂ ਥੋੜੀ ਜਿਹੀ ਬਚਾਉਣੀ ਹੈਗੀ ਆ। ਤੇ ਹੁਣ ਆਪਾਂ ਇਹਨੂੰ ਦੁਬਾਰਾ ਜਿੰਨੀ ਕੁ ਹੋਰ ਰਹਿ ਗਈ ਵੀ ਜੀ ਮਤਲਬ ਘਿਓ ਦੇ ਮੁਤਾਬਕ ਇਹਨੂੰ ਫੇਰ ਪਾ ਲਓ ਇਹਦੇ 'ਚ ਹਨਾ, ਤੇ ਪਾਇਓ ਆਰਾਮ ਨਾਲ, ਕਈ ਵਾਰੀ ਉੱਤੇ ਛਿੱਟਾ ਛਾਟਾ ਪੈ ਜਾਂਦਾ ਹੁੰਦਾ ਹੈਗਾ ਨਾ। ਤੇ ਆਹ ਦੇਖੋ ਇਹ ਫੁੱਲ ਜੂਗੀ ਹੁਣ। ਆਹ ਦੇਖੋ 50 ਰੁਪਏ ਦੀ ਕਿੰਨੀ ਬਣ ਜਾਂਦੀ ਹੈਗੀ ਆ, ਬਹੁਤ ਸਾਰੀ ਬਣ ਜਾਂਦੀ ਆ। ਆਹ ਦੇਖੋ ਨਹੀਂ ਮਿੰਟਾਂ ਸਕਿੰਟਾਂ ਵਿੱਚ ਹੀ ਬਣ। ਤੇ ਇਹਨੂੰ ਨਾ ਜ਼ਿਆਦਾ ਅੱਗ ਤੇ ਨਾ ਉਹ ਕਰਿਓ ਕਿਉਂਕਿ ਉਹ ਅੱਗ ਜਿਹੀ ਨਿਕਲ ਜਾਂਦੀ ਆ ਉਹਦੇ ਵਿੱਚੋਂ ਹਨਾ।
ਤੇ ਇਹਦੇ ਨਾਲ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦੀ ਹਾਂ ਵੀ ਮੈਨੂੰ ਇਹ ਤਾਂ ਮੈਨੂੰ ਰਾਹਤ ਮਿਲ ਗਈ, ਮੈਂ ਤਾਂ ਕਰਕੇ ਦੁਬਾਰਾ ਬਣਾਇਆ ਹੈਗਾ। ਤੇ ਤੁਸੀਂ ਇਹ ਗੱਲ ਜਮਾਂ ਹੀ ਨਹੀਂ ਸੋਚਣੀ ਹੈਗੀ ਵੀ ਕਿਤੋਂ ਚੱਕ ਕੇ ਵੀਡੀਓ ਪਾਤੀ ਜਾਂ ਹਨਾ ਬਈ ਇਹ ਤਾਂ ਹੁਣ ਕਿਸੇ ਦੀ ਗੱਲ ਸੀਗੀ ਹਨਾ। ਤੇ ਇਸ ਕਰਕੇ ਇਹ ਮੈਂ ਖੁਦ ਦੀ ਵਰਤੀ ਹੋਈ ਚੀਜ਼ ਆ ਤੇ ਮੈਂ ਬਹੁਤ ਜਣਿਆਂ ਨੂੰ ਦੱਸਿਆ ਹੈਗਾ ਵੀ ਤੁਸੀਂ ਇਹ ਲਓ ਜੇ ਤੁਹਾਡੀ ਕਮਰ 'ਚ ਦਰਦ ਹੁੰਦਾ ਹੈਗਾ। ਤੇ ਉਸ ਤੋਂ ਇਹ ਮੈਂ ਲੈ ਲਈ ਤੇ ਮੈਨੂੰ ਬਹੁਤ ਜ਼ਿਆਦਾ ਰਾਹਤ ਮਿਲੀ। ਮੈਨੂੰ ਐਂ ਲੱਗਿਆ ਵੀ ਜਿਵੇਂ ਕਦੇ ਮੇਰੀ ਕਮਰ ਦਰਦ ਹੀ ਨਹੀਂ ਹੋਈ ਹੁੰਦੀ। ਤੇ ਹੁਣ ਇਹ ਫੇਰ ਮੈਨੂੰ ਥਕਾਵਟ ਜਿਹੀ ਹੋਣ ਲੱਗ ਗਈ ਸੀਗੀ। ਸੱਚੀ ਗੱਲ ਆ, ਮੈਨੂੰ ਐਂ ਸੀ ਵੀ ਉਹੀ ਕਹਿਤਾ ਹੋਊਗਾ ਵੀ 6 ਮਹੀਨਿਆਂ ਬਾਅਦ ਖਾ ਲਓ ਇਹਨੂੰ। ਤੇ ਹੁਣ ਨਾ ਸਾਲ ਤੋਂ ਉੱਤੇ ਹੋ ਗਿਆ ਸੀ ਇਹਨੂੰ ਮੈਨੂੰ ਖਾਧੀ ਨੂੰ। ਤੇ ਹੁਣ ਮੈਨੂੰ ਯਾਦ ਆਇਆ ਵੀ ਇੱਕ ਵਾਰੀ ਮੈਂ ਉਹੀ ਫੇਰ ਕਰਾਂ, ਕਈ ਦਿਨ ਲੰਘ ਗਏ ਸੀਗੇ ਵੀ ਕੀ ਲਿਆ ਜਾਵੇ, ਫਿਰ ਯਾਦ ਆ ਗਿਆ ਵੀ ਉਹੀ ਦੁਬਾਰਾ ਫੇਰ ਬਣਾਵਾਂ ਹਨਾ। ਤੇ ਫਿਰ ਇਹ ਤਾਂ ਮੇਰੀ ਠੀਕ ਪ੍ਰੋਬਲਮ ਹੋ ਗਈ ਸੀਗੀ, ਪ੍ਰੋਬਲਮ ਤੇ ਪ੍ਰੋਬਲਮ ਆਈ। ਫਿਰ ਮਤਲਬ 3-4 ਮਹੀਨੇ ਹੋ ਗਏ ਸੀ ਹੁਣ ਮੈਨੂੰ ਨਾ ਕਮਰ ਦੀ ਪ੍ਰੋਬਲਮ ਹੋ ਗਈ ਸੀਗੀ ਤੇ ਉਹ ਬਹੁਤ ਬੁਰੀ ਤਰ੍ਹਾਂ ਦਰਦ ਹੁੰਦਾ ਸੀਗਾ। ਤੇ ਮੈਂ ਜਦੋਂ MRI ਕਰਾਈ ਤੇ ਉਹ ਕਹਿੰਦੇ ਵੀ ਡਿਸਕ ਦੀ ਪ੍ਰੋਬਲਮ ਆਈ ਹੈ ਤੇ ਵੀ ਪੰਜਵੀਂ ਮਣਕੇ 'ਚ ਗੈਪ ਦੱਸਿਆ। ਮੈਂ ਆਖਿਆ ਵੀ ਇਹ KikkarGond ਨੇ ਹੁਣ ਇਹ ਚੀਜ਼ ਨੇ ਤਾਂ ਨਹੀਂ ਕੰਮ ਕਰਨਾ ਗਾ। ਤੇ ਉਹ ਨਾ ਫਿਰ ਮੈਂ ਇਹਦੀ ਵੀਡੀਓ ਤੁਹਾਨੂੰ ਮਤਲਬ ਇਹਦਾ ਵਲੌਗ ਮੈਂ ਅਲੱਗ ਤੋਂ ਬਣਾਉਂਗੀ, ਉਹ ਵੀ ਮੇਰੀ ਪ੍ਰੋਬਲਮ ਹੁਣ ਠੀਕ ਹੋ ਗਈ। ਤੇ ਪਰ ਜਿਹੜੀ ਆਹ ਚੀਜ਼ ਆ ਇਹ ਮੈਨੂੰ ਥਕਾਵਟ ਕਰਕੇ ਹੁੰਦੀ ਆ, ਇਹ ਮੈਂ ਤਾਂ ਕਰਕੇ ਹੁਣ ਦੁਬਾਰਾ ਬਣਾਈ ਹੈਗੀ ਆ। ਤੇ ਇਸ ਕਰਕੇ ਇਹਨੂੰ ਨਹੀਂ ਲੈਣਾ, ਉਹ ਮੈਂ ਤਾਂ ਵਿੱਚ ਗੱਲ ਕੀਤੀ ਕਿਉਂਕਿ ਉਸ ਦੀ ਵੀ ਮੈਂ ਤੁਹਾਡੇ ਸਾਹਮਣੇ ਵੀ ਵਲੌਗ ਲੈ ਕੇ ਆਉਂਗੀ। ਫਿਰ ਤੁਸੀਂ ਕਹੋਗੇ ਵੀ ਪਹਿਲਾਂ ਤਾਂ KikkarGond ਖਾਧੀ, ਹੁਣ ਇਹਨਾਂ ਨੇ ਆਹ ਦੱਸੀ ਜਾਂਦੇ ਆ ਹਨਾ, ਕਿਉਂਕਿ ਪ੍ਰੋਬਲਮ ਅੱਡ ਅੱਡ ਸੀ। ਆਹ ਚੀਜ਼ ਧਿਆਨ ਰੱਖਣੀ ਆ ਜੀ ਤੁਸੀਂ ਵੀ। ਤੇ ਇਹ ਦੇਖੋ ਸਿਆਣੀਆਂ ਬੀਬੀਆਂ ਦੇ ਕੰਮ ਹੁੰਦੇ ਆ ਹਨਾ, ਵੀ ਉਹ ਆਪਣੇ ਬਜ਼ੁਰਗ ਸੀ, ਉਹਨਾਂ ਨੂੰ ਬਹੁਤ ਕੁਝ ਪਤਾ ਹੁੰਦਾ ਸੀਗਾ। ਤੇ ਆਪਾਂ ਥੋੜੇ ਜਿਹੇ ਹਨਾ ਇਹਨਾਂ ਕੰਮਾਂ 'ਚ ਆਏ ਨਹੀਂਗੇ, ਪਰ ਸਾਡੇ ਜਿਹੜੇ ਮਾਤਾ ਹੈਗੇ ਬਹੁਤ ਸੁਲਝੇ ਹੋਏ ਆ, ਬਹੁਤ ਸਚਿਆਰੇ ਆ, ਮੈਨੂੰ ਬਹੁਤ ਕੁਝ ਸਿਖਾਇਆ ਤੇ ਬੋਲਦੇ ਵੀ ਹੁੰਦੇ ਹੈਗੇ ਆ ਵੀ ਸਿੱਖ ਲਾ ਕੁੜੀਏ ਫਿਰ ਕੰਮ ਆਉਣਗੇ, ਸਿੱਖ ਲਾ ਕੁੜੀਏ। ਤੇ ਸੱਚੀ ਗੱਲ ਆ ਭਾਈ, ਸਿੱਖ ਲੈਣਾ ਚਾਹੀਦਾ ਹੈਗਾ ਹਨਾ। ਤੇ ਤੁਸੀਂ ਯਕੀਨ ਕਰਕੇ ਵਰਤਣਾ ਜੀ, ਇਹ ਜ਼ਰੂਰ ਵਰਤਣਾ ਜਿੰਨਾ ਭੈਣਾਂ ਨੂੰ ਵੀਰਾਂ ਨੂੰ ਕਮਰ ਦਾ ਦਰਦ ਹੈ। ਹੋਰ ਕੋਈ ਪ੍ਰੋਬਲਮ ਨਹੀਂ, ਐ ਨੀ ਮੈਂ ਕਹਿੰਦੀ ਵੀ ਇਹ ਕੋਈ ਡਿਸਕ ਦੀ ਪ੍ਰੋਬਲਮ ਹੋਊਗੀ ਤਾਂ ਤਾਂ ਠੀਕ ਕਰ ਦੂਗੀ, ਜਾਂ ਕੋਈ ਮਣਕੇ 'ਚ ਗੈਪ ਪਿਆ ਹੋਊਗਾ ਤਾਂ ਠੀਕ ਕਰ ਦੂ, ਨਹੀਂ। ਸਿਰਫ ਤੇ ਸਿਰਫ ਮੈਨੂੰ ਪ੍ਰੋਬਲਮ ਸੀ ਵੀ ਥਕਾਵਟ ਹੋ ਜਾਂਦੀ ਸੀ ਖੜਨ ਕਰਕੇ, ਜਿਹੜੀ ਕਮਰ ਆ ਇਹ ਸਾਰੀ ਜਿਵੇਂ ਆਏ ਨਾ ਜਿਵੇਂ ਫੱਟਾ ਹੁੰਦਾ ਹੈਗਾ। ਤੇ ਉਹਦੇ ਨਾਲ ਫਿਰ ਮੈਨੂੰ ਜਿਵੇਂ ਜਿਵੇਂ ਖਾਧੀ। ਇਹ ਤੁਸੀਂ ਪਤਾ ਖਾਣੀ ਕਿਵੇਂ ਹੈਗੀ ਆ, ਮੈਂ ਤੁਹਾਨੂੰ ਉਹ ਵੀ ਦੱਸਦਾ ਇੱਕ ਮਿੰਟ। ਇਹਨੂੰ ਆਪਾਂ ਇਸ ਤਰ੍ਹਾਂ ਚਮਚ ਲੈਣਾ ਹੈਗਾ ਜੀ, ਠੀਕ ਆ। ਮੂੰਹ 'ਚ ਨਹੀਂ ਪਾਉਣੀ, ਗਰਮ ਗਰਮ ਮੈਂ ਦੱਸ ਰਹੀ ਹਾਂ ਤੁਹਾਨੂੰ। ਤੇ ਇਹ ਜਿਵੇਂ ਐਂ ਚਮਚ ਲਿਆ, ਠੀਕ ਹੈ। ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਐਂ ਵੀ ਨਹੀਂ ਕਰਨਾ, ਜਦੋਂ ਠੰਡੀ ਹੋ ਗਈ ਨਾ, ਹੁਣ ਇਹ ਗਰਮ ਬਹੁਤ ਆ ਵੀ ਮੈਂ ਹੱਥ ਵੀ ਨਹੀਂ ਲਗਾ ਸਕਦੀ, ਤੇ ਇਹਨੂੰ ਐਂ ਕਰਕੇ ਮਲ ਲਓ ਤੇ ਜਮਾਂ ਹੀ ਐਂ ਬਣ ਜੂਗੀ ਬੂਰੇ ਜਿਹੀ ਵਰਗੀ, ਠੀਕ ਹੈ। ਤੇ ਬਾਅਦ ਚ ਇਹਨੂੰ ਨਾ ਚਮਚ ਭਰ ਕੇ ਇਹਨੂੰ ਚਬਾਇਓ ਨਾ, ਕਿਉਂਕਿ ਬੇਸ਼ੱਕ ਆਪਾਂ ਇਹਨੂੰ ਘਿਓ ਦੇ ਵਿੱਚ ਫਰਾਈ ਕਰ ਲਿਆ, ਪਰ ਬਟ ਜਦੋਂ ਆਪਾਂ ਇਹਨੂੰ ਖਾਵਾਂਗੇ ਨਾ ਫਿਰ ਵੀ ਇਹ ਦੰਦਾਂ ਨਾਲ ਚਿਪਕ ਜੂਗੀ ਹਨਾ। ਇਹਨੂੰ ਮਤਲਬ ਸਿੱਧਾ ਹੀ ਜੀਭ ਤੇ ਰੱਖ ਕੇ ਉੱਪਰ ਦੀ ਦੁੱਧ ਪੀਣਾ ਹੈਗਾ, ਉਹ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਦੁਪਹਿਰ ਵੇਲੇ ਲੈਣਾ ਜਾਂ ਤੁਸੀਂ ਰਾਤ ਨੂੰ ਪੈਣ ਲੱਗਿਆਂ ਤੋਂ ਲੈਣਾ ਹੈ। ਲੈਣਾ ਇਹ ਦੁੱਧ ਨਾਲ ਹੀ ਹੈ, ਉੱਪਰ ਦੀ ਪਾਣੀ ਨਹੀਂ ਪੀਣਾਗਾ ਕੁਛ ਟਾਈਮ, ਕਿਉਂਕਿ ਘਿਓ ਹੋਊਗਾ ਫਿਰ ਕਈ ਵਾਰੀ ਗਲਾ ਗੁਲਾ ਖਰਾਬ ਹੋ ਜਾਂਦਾ ਹਨਾ।
ਮੈਂ ਇਹਨੂੰ ਦੁਪਹਿਰ ਵੇਲੇ ਲੈਂਦੀ ਹਾਂ, ਕਿਉਂਕਿ ਮੈਥੋਂ ਸ਼ਾਮ ਨੂੰ ਰੋਟੀ ਖਾ ਕੇ ਮੈਂ ਕੋਈ ਵੀ ਚੀਜ਼ ਇਹੋ ਜਿਹੀ ਖਾ ਨਹੀਂ ਸਕਦੀ ਗੀ, ਪੇਟ ਭਰਿਆ ਹੁੰਦਾ ਹੈਗਾ। ਤੇ ਜਦੋਂ ਮੈਨੂੰ ਭੁੱਖ ਲੱਗਦੀ ਨਾ ਦੁਪਹਿਰ ਦੀ ਵੇਲੇ, ਉਦੋਂ ਨਾਲ ਤਾਂ ਦੁੱਧ ਪੀਤਾ ਜਾਂਦਾ ਹੈਗਾ ਵੀ ਐ ਪੂਰਾ ਗਲਾਸ ਦੇ ਨੇੜੇ। ਤੇ ਫਿਰ ਨਾਲੇ ਜਿਹੜਾ ਇਹ ਹੈਗੀ ਹੈ, ਇੱਕ ਚਮਚ ਤੋਂ ਤੁਸੀਂ ਦੋ ਚਮਚ ਵੀ ਲੈ ਸਕਦੇ ਹੋ, ਕਿਉਂਕਿ ਚਮਚ ਛੋਟਾ ਹੈਗਾ, ਦੋ ਚਮਚ। ਜਦੋਂ ਭੋਰ ਲਈ ਨਾ ਇਹ ਥੋੜੀ ਜਿਹੀ, ਉਦੋਂ ਇਹ ਘਟ ਜੂਗੀ। ਹੁਣ ਇਹ ਫੁੱਲੀ ਫੁੱਲੀ ਜਿਹੀ ਲੱਗਦੀ ਹੈ, ਫੁਲਾਵਟ ਜਿਹੀ ਲੱਗਦੀ ਹੈ ਵੀ ਹੁਣ ਤੇ ਥੋੜੀ ਜਿਹੀ ਹੋਈ ਹੈ ਨਾ, ਜਦੋਂ ਇਹਨੂੰ ਜਮਾਂ ਐ ਕ੍ਰਸ਼ ਜੇ ਕਰ ਲਿਆ ਤੇ ਫਿਰ ਇਹ ਪਾਊਡਰ ਜਿਹੀ ਤਰ੍ਹਾਂ ਹੋ ਜੂਗੀ। ਇੱਕ ਗੱਲ ਧਿਆਨ ਰੱਖਣੀ, ਚੱਬ ਕੇ ਨਹੀਂ ਖਾਣੀ, ਫਿਰ ਕਹੋਗੇ ਵੀ ਦੰਦਾਂ 'ਚ ਚਿਪ ਚਿਪ ਹੋਣ ਲੱਗ ਗਈ। ਇਹਨੂੰ ਜੀਭ ਤੇ ਰੱਖੋ ਤੇ ਕਿਉਂਕਿ ਪਾਊਡਰ ਜਿਹਾ ਬਣਿਆ ਹੋਊਗਾ, ਕ੍ਰਸ਼ ਹੋਈ ਵੀ ਹੋਊਗੀ, ਤੇ ਉਦੋਂ ਦੁੱਧ ਪੀਓ। ਤੇ ਕੋਈ ਗਰਮੀ ਨਹੀਂ ਕਰਦੀ, ਕੁਛ ਨਹੀਂ ਕਰਦੀ। ਇੰਨੇ ਬਹਾਨੇ ਨਾਲ ਭਾਈ ਪਾਈਆ ਦੁੱਧ, ਸੌਰੀ, ਪਾਈਆ ਜਿਹੜਾ ਤੁਹਾਡੇ ਘਿਓ ਅੰਦਰ ਚੱਲ ਜੂਗਾ, ਕਿਉਂਕਿ ਘਿਓ ਕਾਫੀ ਲੈਂਦੀ ਹੈ ਇਹ। ਤੇ ਮੇਰੇ ਕੋਲ ਦੇਸੀ ਘਿਓ ਸੀ, ਘਰੇ ਬਣਾਇਆ ਹੋਇਆ ਸੀਗਾ, ਤੇ ਕੋਈ ਗੱਲ ਨਹੀਂ, ਤੁਸੀਂ ਕੋਈ ਵੀ ਦੇਸੀ ਘਿਓ ਲੈ ਸਕਦੇ ਹੋ, ਉਹ ਕੋਈ ਚੱਕਰ ਨਹੀਂ। ਤੇ ਤੁਸੀਂ ਜ਼ਰੂਰ ਇਹ ਜਿਹੜਾ ਨੁਸਖਾ ਜ਼ਰੂਰ ਵਰਤਣਾ ਹੈਗਾ, ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਹਾਂ, ਇਹਦਾ ਰਿਜ਼ਲਟ 100% ਆਊਗਾ ਹੀ ਆਊਗਾ, ਠੀਕ ਹੈ। ਤੇ ਸਾਰੇ ਜਣੇ ਹੱਸਦੇ ਵਸਦੇ ਰਹੋ, ਸਭ ਦੀਆਂ ਸਿਹਤਾਂ ਕਾਇਮ ਰਹਿਣ ਤੇ ਵਾਹਿਗੁਰੂ ਤੰਦਰੁਸਤੀਆਂ ਬਖਸ਼ੇ। ਤੇ ਇੱਥੇ ਹੀ ਆਪਾਂ ਆਪਣੇ ਵਲੌਗ ਦੀ ਜਿਹੜੀ ਉਹ ਸਮਾਪਤੀ ਕਰਦੇ ਹਾਂ ਜੀ। ਤੇ ਸਤਿ ਸ਼੍ਰੀ ਅਕਾਲ ਫਿਰ ਤੋਂ ਸਾਰਿਆਂ ਨੂੰ। ਚਲੋ ਜੀ।